ਕਲਯੁਗ ਬਾਬੇ ਤਾਰਿਆ। ਗੁਰੂ ਨਾਨਕ ਸਾਹਿਬ ਤੋਂ ਬਾਅਦ ਬਾਕੀ ਦੇ ਨੌਵੇਂ ਸਰੂਪ ਤੇ ਤੱਕ ਇੰਡੀਆ ਦੀ ਧਰਤੀ ਵਿੱਚ ਉਹਨਾਂ ਨੇ ਧਰਮ ਨੂੰ ਪ੍ਰਫੁੱਲਤ ਕਰ ਦਿੱਤਾ ਸੀ। ਇੱਕੋ ਇੱਕ ਵੱਡੀ ਸ਼ਕਤੀ ਸੀ ਜਿਹਦੀਆਂ ਜੜ੍ਹਾਂ ਹਿਲਾਉਣ ਵਾਸਤੇ ਸ੍ਰੀ ਦੁਸ਼ਟ ਦਮਨ ਜੀ ਮਹਾਸ਼ਕਤੀ ਪਟਨਾ ਸਾਹਿਬ ਦੀ ਧਰਤੀ ਵਿੱਚ ਆਉਂਦੇ ਨੇ। ਉਹ ਸ਼ਕਤੀ ਦਾ ਨਾਂ ਹੈ ਔਰੰਗਜ਼ੇਬ, ਜਿਨੇ ਅਠਵੰਜਾ ਵਿੱਚ ਆਪਣੇ ਪਿਓ ਨੂੰ ਕੈਦ ਕਰਕੇ ਭਰਾਵਾਂ ਭਤੀਜਿਆਂ ਦਾ ਕਤਲ ਕਰਨ ਦਾ ਮਾਰਗ ਚਲਾਉਂਦਿਆਂ ਉਨਾਹਠ ਵਿੱਚ ਇੱਕ ਐਲਾਨ ਕੀਤਾ ਬੇਖੌਫ ਹੋ ਕੇ, ਅਬਦੁਲ ਮੁਹੀਉਦੀਨ ਮੁਹੰਮਦ ਔਰੰਗਜ਼ੇਬ। ਤੋ ਸਤਿਗੁਰੂ ਜੀ ਕਿਹੜੇ ਕਾਰਜ ਲਈ ਆਏ ਨੇ, ਆਓ ਜਰਾ ਵੇਖੀਏ। ਉਸ ਔਰੰਗਜ਼ੇਬ ਨੇ ਹਿੰਦੁਸਤਾਨੀ ਪੰਥ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਸਨ ਤੇ ਖਾਲਸਾ ਪੰਥ ਸਿਰਜਣ ਵਾਲੇ ਮਹਾਬਲੀ ਸਤਿਗੁਰੂ ਉਹਦੀ ਸ਼ਕਤੀ ਨੂੰ ਖਤਮ ਕਰਨ ਵਾਸਤੇ ਕਿਵੇਂ ਪਟਨਾ ਸਾਹਿਬ ਦੀ ਧਰਤੀ ਵਿੱਚ ਆਉਂਦੇ ਨੇ। ਜਦੋਂ ਇੱਥੋਂ ਦੇ ਧਰਮ ਦੇ ਕਿਸੇ ਵੀ ਦੇਵੀ ਦੇਵਤੇ ਨੇ ਬਾਂਹ ਨਾ ਫੜੀ, ਫਿਰ ਕਲਗੀਧਰ ਪਾਤਸ਼ਾਹ ਨਵਾਂ ਪੰਥ, ਸਾਂਝਾ ਪੰਥ ਸਿਰਜਣ ਵਾਸਤੇ ਪਟਨਾ ਸਾਹਿਬ ਦੀ ਧਰਤੀ ਵਿੱਚ ਇਉਂ ਪ੍ਰਗਟ ਹੋਏ ਹਨ।
ਦਿੱਲੀ ਦੇ ਤਾਜਦਾਰਾਂ, ਸ਼ਰ੍ਹਾ ਦੇ ਜ਼ਿੰਮੇਵਾਰਾਂ, ਚਾਲੂ ਕਰ ਦਿੱਤੀਆਂ ਮਾਰਾਂ ਉਲਟ ਕਰਾਣ ਦੇ। ਤੋਬਾ ਕਰ ਉੱਠੇ ਜ਼ੁਲਮੋਂ ਚੇਲੇ ਭਗਵਾਨ ਦੇ, ਬੌੜੇ ਫਿਰ ਬਾਜਾਂ ਵਾਲੇ।
ਬਾਬੇ ਦਾ ਚੇਲਾ ਬਾਬਰ, ਜਿਸ ਦੀ ਗੱਦੀ ਤੇ ਜਾਬਰ, ਫਰਜ਼ਾਂ ਤੋਂ ਹੋ ਕੇ ਨਾਬਰ ਕਹਿਰ ਗੁਜ਼ਾਰਦਾ। ਪਟਣੇ ਤਦ ਪ੍ਰਗਟ ਹੋਇਆ ਨੂਰ ਨਿਰੰਕਾਰ ਦਾ, ਸਾਜਣ ਲਈ ਪੰਥ ਅਕਾਲੀ।
ਲੈ ਕੇ ਇਸਲਾਮੀ ਝੰਡਾ, ਜ਼ੁਲਮੀ ਤਪਾਇਆ ਝੰਡਾ, ਫਸ ਗਿਆ ਬੇਗੈਰਤ ਪੰਡਾ ਪੰਜੇ ਹਵਾਨ ਦੇ। ਤੋਬਾ ਕਰ ਉੱਠੇ ਜ਼ੁਲਮੋਂ ਚੇਲੇ ਭਗਵਾਨ ਦੇ, ਬੌੜੇ ਫਿਰ ਬਾਜਾਂ ਵਾਲੇ।
ਭਗਵਨ ਦੇ ਮੰਦਰ ਢਾਹ ਕੇ,
ਹਾਂਜੀ।
ਭਗਵਨ ਦੇ ਮੰਦਰ ਢਾਹ ਕੇ, ਮੁਹੰਮਦੀ ਮਸੀਤ ਬਣਾ ਕੇ, ਸ਼ਰ੍ਹਾ ਦੀ ਅਗਨੀ ਲਾ ਕੇ ਤਪਦਾ ਦਿਲ ਠਾਰਦਾ। ਪਟਣੇ ਤਦ ਪ੍ਰਗਟ ਹੋਇਆ ਨੂਰ ਨਿਰੰਕਾਰ ਦਾ, ਸਾਜਣ ਲਈ ਪੰਥ ਅਕਾਲੀ।
ਓ ਜ਼ਾਲਮ ਨੇ ਛੁਰੀ ਉਠਾਈ, ਦੁਖੀਏ ਨੇ ਧੌਣ ਝੁਕਾਈ, ਦਿਓਤੇ ਨਾ ਬਣੇ ਸਹਾਈ ਮਰਦੇ ਇਨਸਾਨ ਦੇ। ਤੋਬਾ ਕਰ ਉੱਠੇ ਜ਼ੁਲਮੋਂ ਚੇਲੇ ਭਗਵਾਨ ਦੇ, ਬੌੜੇ ਫਿਰ ਬਾਜਾਂ ਵਾਲੇ।
ਜਿੱਥੇ ਅਵਤਾਰ ਸੀ ਆਏ, ਦਿਉਤਿਆਂ ਚਰਨ ਸੀ ਪਾਏ, ਉਥੇ ਸਿਰ ਲੱਥੀ ਜਾਏ ਰਾਮ ਦੇ ਯਾਰ ਦਾ। ਪਟਣੇ ਤਦ ਪ੍ਰਗਟ ਹੋਇਆ ਨੂਰ ਨਿਰੰਕਾਰ ਦਾ, ਸਾਜਣ ਲਈ ਪੰਥ ਅਕਾਲੀ।
ਦਸੀਏ ਕੀ ਖੂਨੀ ਕਾਰੇ ਹੋ,
ਹਾਂਜੀ।
ਦਸੀਏ ਕੀ ਖੂਨੀ ਕਾਰੇ, ਭਾਰਤ ਮਾਂ ਭੁੱਬਾ ਮਾਰੇ, ਦੇਵਤੇ ਸੈਮੇ ਸਾਰੇ ਰਾਖੇ ਇਮਾਨ ਦੇ। ਤੋਬਾ ਕਰ ਉੱਠੇ ਜ਼ੁਲਮੋਂ ਚੇਲੇ ਭਗਵਾਨ ਦੇ, ਬੌੜੇ ਫਿਰ ਬਾਜਾਂ ਵਾਲੇ।
ਮਸਤਾਂ ਦਾ ਮਸਲਾ ਗਹਿਰਾ, ਦਾਤਾ ਕਹਿ ਤੱਕ ਕੇ ਦਾਇਰਾ, ਦੁਸ਼ਟ ਦਮਨ ਦਾ ਪਹਿਰਾ ਲੱਗੇ ਉਧਾਰ ਦਾ। ਪਟਣੇ ਤਦ ਪ੍ਰਗਟ ਹੋਇਆ ਨੂਰ ਨਿਰੰਕਾਰ ਦਾ,
ਨੂਰ ਨਿਰੰਕਾਰ ਦਾ।
ਸਾਜਣ ਲਈ ਪੰਥ ਅਕਾਲੀ।